ਝੂਠ ਬੋਲਦੇ ਪਏ ਹੋ, ਨਿੰਦਿਆ ਕਰਦੇ ਹੋ, ਚੁਗਲੀ। ਇਹ ਕਹਿੰਦੇ ਵੀ ਤੁਹਾਡਾ ਜਿਹੜਾ ਹੈ ਨਾ ਬਸਿਆ ਬਸਾਇਆ ਘਰ ਇਹਨੇ ਉਜਾੜ ਦੇਣਾ, ਸ਼ਾਂਤੀ ਨਹੀਂ ਰਹਿਣੀ, ਆਤਮਿਕ ਆਨੰਦ ਨਹੀਂ ਰਹਿਣਾ, ਇਹ ਸਭ ਕੁਝ ਖਤਮ ਹੋ ਜਾਣਾ। ਜੇ ਤੁਸੀਂ ਚਾਹੁੰਦੇ ਹੋ ਕਿ ਸ਼ਾਂਤੀ ਰਵੇ, ਆਤਮਿਕ ਆਨੰਦ ਰਵੇ, ਪਿਆਰ ਰਵੇ, ਤੇ ਤੁਹਾਨੂੰ ਗੁਰੂ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠਣਾ ਪਵੇਗਾ। ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ। ਹੁਣ ਸਮਾਂ ਹੈ ਤੇਰੇ ਕੋਲ, ਜੇ ਤੂੰ ਲੁੱਟਣਾ ਚਾਹੁੰਦਾ ਪਰਮੇਸ਼ਵਰ ਦਾ ਨਾਮ ਲੁੱਟ। ਇੱਥੇ ਜੇ ਕੋਈ ਲੁੱਟ ਖੋਹ ਕਰਨੀ ਹੈ, ਇਹ ਲੁੱਟ ਖੋਹ ਇਹ ਨਹੀਂ ਵੀ ਕਿਸੇ ਕਿਸੇ ਦੀ ਦੁਕਾਨ ਨੂੰ ਅਸੀਂ ਸੰਨ ਲਾ ਲਈ ਜਾਂ ਕਿਸੇ ਦੁਕਾਨ ਦੇ ਵਿੱਚੋਂ ਅਸੀਂ ਗਹਿਣੇ ਕੱਢ ਲਏ ਜਾਂ ਕਿਸੇ ਦੁਕਾਨ ਚੋਂ ਅਸੀਂ ਚੋਰੀ ਕਰ ਲਈ, ਇਹ ਨਹੀਂ। ਜੇ ਤੂੰ ਲੁੱਟਣਾ ਹੈ ਪਰਮੇਸ਼ਵਰ ਦਾ ਨਾਮ ਲੁੱਟ। ਕਬੀਰ ਲੁੱਟਣਾ ਹੈ ਤਾਂ ਲੁੱਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ। ਜਦੋਂ ਪ੍ਰਾਣ ਜਾਂਦੇ ਨੇ ਬੰਦਾ ਰੋਂਦਾ। ਕਿਉਂ ਰੋਂਦਾ ਹੈ ਬੰਦਾ? ਬੰਦਾ ਰੋਂਦਾ ਹੈ ਕਿ ਮੈਂ ਸਾਰੀ ਉਮਰ ਐਵੇਂ ਗਵਾ ਛੱਡੀ। ਆਪਣੇ ਆਪੇ ਤੇ ਰੋਂਦਾ ਹੈ ਬੰਦਾ। ਤੇ ਜਿਨ੍ਹਾਂ ਨੂੰ ਮਾਇਆ ਨੇ ਜਕੜਿਆ ਹੁੰਦਾ ਹੈ, ਕੋਈ ਪੁੱਤ ਦੇ ਵਿਯੋਗ ਵਿੱਚ, ਕੋਈ ਮਾਂ ਪਿਓ ਦੇ ਵਿਯੋਗ ਵਿੱਚ, ਕੋਈ ਪ੍ਰੇਮਿਕਾ ਦੇ ਵਿਯੋਗ ਵਿੱਚ, ਕੋਈ ਕਿਸੇ ਦੇ ਵਿਯੋਗ ਵਿੱਚ ਇਸ ਸੰਸਾਰ ਤੋਂ ਅਲਵਿਦਾ ਕਹਿ ਜਾਂਦਾ ਹੈ। ਭਾਗਾਂ ਵਾਲਿਓ, ਸੁਰਤੀ ਨੂੰ ਪਰਮੇਸ਼ਵਰ ਦੇ ਚਰਨਾਂ ਵਿੱਚ ਲਾਓ, ਇਸ ਤਰ੍ਹਾਂ ਆਪਣਾ ਜੀਵਨ ਜਿਹੜਾ ਸਫਲ ਹੋ ਜਾਵੇਗਾ। ਕਬੀਰ ਜੋ ਹਮ ਕੀਆ, ਜੋ ਅਸੀਂ ਸੰਸਾਰ ਦੇ ਵਿੱਚ ਕੀਤਾ ਹੈ, ਜੋ ਮੈਂ ਕਰਦਾ ਪਿਆ, ਇਹ ਮੇਰੇ ਵੱਸ ਦੀ ਖੇਡ ਨਹੀਂ ਸੀ। ਜੋ ਹਮ ਜੋ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਇਸ ਮੇਰੇ ਸਰੀਰ ਦੇ ਵਿੱਚ ਇੰਨੀ ਸਮਰੱਥ।